ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆਏ ਸੀਗੇ ਪਾਣੀਪਤ। ਮੇਰੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਸੀਗੀ, ਅਸੀਂ ਮੈਡੀਸਨ ਲੈਣ ਆਏ ਹੋਏ ਸੀਗੇ। ਤੇ ਇੱਕ ਆਪਾਂ ਇੱਥੇ ਕੋਈ ਸ਼ਾਪ ਹੈਗੀ ਆ, ਉੱਥੇ ਵੀ ਜਾ ਕੇ ਆਵਾਂਗੇ। ਉੱਥੋਂ ਦੀ ਫੇਮਸ, ਫੇਮਸ ਸ਼ਾਪ ਨਹੀਂ ਕਹਿ ਸਕਦੀ ਵੀ, ਮਤਲਬ ਉਹਦੇ 'ਤੇ ਆਫਰ ਲੱਗਦੇ ਆ ਅਤੇ ਬਹੁਤ ਵਧੀਆ ਸਮਾਨ ਮਿਲਦਾ। ਅਤੇ ਉਹ ਵੀ ਉੱਥੇ ਵੀ ਜਾਵਾਂਗੇ ਆਪਾਂ, ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ। ਅਤੇ ਪਲੀਜ਼ ਜੇ ਪਹਿਲੀ ਵਾਰੀ ਮੇਰੇ ਚੈਨਲ 'ਤੇ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਹੁਣ ਆਪਾਂ ਸ਼ਾਪ 'ਤੇ ਜਾਂਦੇ ਹਾਂ, ਜਾ ਕੇ ਤੁਹਾਨੂੰ ਮਿਲਦੇ ਹਾਂ।
ਲਓ ਜੀ, ਆਪਾਂ ਪਹੁੰਚ ਗਏ ਪਾਣੀਪਤ ਦੇ ਬਾਜ਼ਾਰ ਦੇ ਵਿੱਚ, ਜਿੱਥੇ ਆਪਾਂ ਜਾਣਾ ਸੀ। ਤੇ ਸ਼ਾਪ ਦੇ ਬਾਹਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ। ਤੇ ਫਿਰ ਆਪਾਂ ਗਏ ਸ਼ਾਪ ਦੇ ਅੰਦਰ। ਤੇ ਫਿਰ ਆਪਾਂ ਗਏ ਸ਼ਾਪ ਦੇ ਅੰਦਰ ਤੇ ਉਸ ਤੋਂ ਬਾਅਦ ਆਪਾਂ ਉੱਪਰ ਇਹਨਾਂ ਦੇ ਕੱਪੜਿਆਂ ਵਾਲਾ ਸਟੋਰ ਸੀ ਤੇ ਨੀਚੇ ਹੈਗਾ ਫੁੱਟਵੀਅਰ ਕਲੈਕਸ਼ਨ ਸੀਗੀ। ਇੱਥੇ ਬਹੁਤ ਸੋਹਣਾ ਸੋਹਣਾ ਆਫਰ ਲੱਗੇ ਹੁੰਦੇ ਆ ਤੇ ਜੁੱਤੀਆਂ ਵੀ ਹੁੰਦੀਆਂ, ਬੈਲੀਆਂ ਟਾਈਪ ਵੀ ਹੁੰਦੀਆਂ ਨੇ। ਤੇ ਫਿਰ ਮੈਨੂੰ ਵੀ ਇੱਕ ਬੈਲੀ ਪਸੰਦ ਆ ਗਈ ਸੀ, ਇੱਕ ਪੇਅਰ ਮੈਂ ਵੀ ਲੈ ਲੈ ਲਿਆ ਸੀ। ਮੈਂ ਲੈਣ ਤਾਂ ਇੱਥੇ ਉਹ ਲੈਣ ਗਈ ਸੀ ਜਿਹੜੇ ਲੋਫਰ ਟਾਈਪ ਆਉਂਦੀਆਂ ਨੇ, ਲੋਫਰ ਟਾਈਪ ਬੈਲੀ ਜੀ, ਕੁੜੀਆਂ ਜ਼ਿਆਦਾ ਟਰੈਂਡ 'ਚ ਆ, ਕੁੜੀਆਂ ਲੇਡੀਜ਼ ਜ਼ਿਆਦਾ ਪਾਈ ਹੋਈ ਆ, ਉਹਨਾਂ ਦੇ ਸੂਟ ਨਾਲ ਵੀ, ਜੀਨ ਨਾਲ ਵੀ ਮਤਲਬ ਵੀਅਰ ਕਰ ਸਕਦੇ ਆ ਉਹਨੂੰ। ਉਹ ਇੱਥੇ ਹੈ ਨਹੀਂ ਸੀ, ਉਹ ਕਹਿੰਦੇ ਆਫਰ ਲੱਗਦਿਆਂ ਹੀ ਖਤਮ ਹੋ ਗਈ ਉਹ, ਕਿਉਂਕਿ ਉਹਦਾ ਸਟੋਕ ਜਿੰਨਾ ਆਇਆ ਸੀ ਉਨਾ ਹੀ ਲੱਗ ਗਿਆ। ਹੁਣ ਕਹਿੰਦੇ ਆਉਣਾ ਗਾ ਵੀਰਵਾਰ, ਸ਼ੁੱਕਰਵਾਰ ਤੱਕ, ਤੁਸੀਂ ਫਿਰ ਲੈ ਜਿਓ। ਅਤੇ ਇੱਥੇ ਜਿਹੜੀ ਆ ਇਹ ਪਈਆਂ ਸੀਗੀਆਂ, ਆਪਾਂ ਨੂੰ ਇਹ ਇੱਕ ਸਿੰਗਲ ਸਿੰਗਲ ਪਿਆ ਹੁੰਦਾ ਪੇਅਰ ਦੇ ਵਿੱਚੋਂ, ਸਿੰਗਲ ਇੱਕ ਪੈਰ ਦਾ ਹੁੰਦਾ। ਉਹ ਜੋ ਆਪਾਂ ਪਸੰਦ ਕਰਦੇ ਹਾਂ, ਸਾਈਜ਼ ਪਸੰਦ ਕਰਦੇ ਹਾਂ, ਕਲਰ ਪਸੰਦ ਕਰਦੇ ਹਾਂ, ਆਪਾਂ ਇਹਨਾਂ ਨੂੰ ਕਹਿ ਦਿੰਦੇ ਹਾਂ, ਫਿਰ ਇਹ ਆਪਾਂ ਨੂੰ ਸੈਕਿੰਡ ਪੈਰ ਦਾ ਜਿਹੜਾ ਮਤਲਬ ਪੇਅਰ ਆ ਉਹ ਕੰਪਲੀਟ ਕਰਕੇ ਦੇ ਦਿੰਦੇ ਆ, ਜਿਵੇਂ ਕਿ ਆਪਾਂ ਨੂੰ ਉਹਨਾਂ ਨੇ ਲਿਆ ਕੇ ਦਿੱਤਾ। ਅਤੇ ਮਤਲਬ ਇੱਥੇ ਮੈਨੂੰ ਬਹੁਤ ਸਹੀ ਲੱਗਿਆ, ਬਟ ਮੈਂ ਇਹ ਪਾਈਆਂ ਪਾ ਲਈ ਸੀਗੀ ਅਤੇ ਫਿਰ ਜਦੋਂ ਅਸੀਂ ਦੇਖੀ ਨਾ ਚੱਕ ਕੇ ਤਾਂ ਇਹਦੇ ਕਲਰ ਦੇ ਵਿੱਚ ਡਿਫਰੈਂਸ ਸੀਗਾ, ਹੁਣ ਵੀ ਪਤਾ ਲੱਗਦਾ ਮੇਰੇ ਪਾਏ ਤੋਂ। ਅਤੇ ਫਿਰ ਅਸੀਂ ਇਹਨਾਂ ਨੂੰ ਕਿਹਾ ਅਤੇ ਜਿਹੜਾ ਮੈਨੂੰ ਕਲਰ ਪਸੰਦ ਆਇਆ ਸੀ ਉਹਦੇ ਨਾਲ ਦਾ ਪੇਅਰ ਮਤਲਬ ਉਹ ਪੇਅਰ ਪੂਰਾ ਹੈ ਨਹੀਂ ਸੀਗਾ। ਉਹ ਪਤਾ ਨਹੀਂ ਤਾਂ ਉਹਨਾਂ ਤੋਂ ਮਿਸਟੇਕ ਨਾਲ ਕਿਸੇ ਨੂੰ ਚਲੀ ਗਈ ਜਾਂ ਕਿਵੇਂ ਹੋ ਗਿਆ, ਮੈਨੂੰ ਨਹੀਂ ਪਤਾ ਉਹਦੇ ਵਿੱਚ, ਪਰ ਉਹ ਹੈ ਨਹੀਂ ਸੀ, ਮਿਲੀ ਨਹੀਂ ਸੀ ਨਾਲ ਦੀ। ਫਿਰ ਆਪਾਂ ਥੋੜ੍ਹਾ ਜਿਹਾ ਕਲਰ ਚੇਂਜ ਕਰਕੇ ਆਪਾਂ ਉਹ ਲੈ ਲਈ। ਇਹ ਮੈਨੂੰ ਸੈਂਡਲ ਸੀਗੇ ਜਿਹੜੇ ਬਹੁਤ ਪਸੰਦ ਆਏ ਸੀ, ਬਹੁਤ ਸੋਹਣੇ ਲੱਗੇ ਸੀ। ਇਹਨਾਂ ਦੀ ਰੇਂਜ ਸਿਰਫ 200 ਰੁਪੀਸ ਸੀਗੀ। ਅਤੇ ਲੇਕਿਨ ਇਹਨਾਂ ਦੇ ਵਿੱਚ ਜਿਹੜਾ ਮੇਰੇ ਪੈਰ ਦਾ ਸਾਈਜ਼ ਸੀਗਾ, ਮੇਰੇ ਪੈਰ ਦਾ ਸਾਈਜ਼ ਇਹਦੇ ਵਿੱਚ ਹੈ ਨਹੀਂ ਸੀਗਾ, ਛੋਟਾ ਸਾਈਜ਼ ਸੀਗਾ। ਅਤੇ ਮੈਂ ਇਹਨਾਂ ਤੋਂ ਮੰਗਿਆ, ਇਹ ਕਹਿੰਦੇ ਵੀ ਸਾਈਜ਼ ਇਹਦੇ ਵਿੱਚ ਇਹੀ ਆ, ਇਸ ਤੋਂ ਜਿਹੜਾ ਮਤਲਬ ਵੱਡਾ ਸਾਈਜ਼ ਸੀ ਉਹ ਲੱਗ ਚੁੱਕੀ ਆ, ਬਸ ਇਹ ਸਾਈਜ਼ ਹੀ ਰਹਿ ਗਿਆ। ਇਹਦੇ ਵਿੱਚ ਅੱਡੀ ਜਿਹੀ ਬਾਹਰ ਨਿਕਲਦੀ ਸੀਗੀ ਅਤੇ ਫਿਰ ਉਹ ਸੋਹਣਾ ਨਹੀਂ ਲੱਗਦਾ ਸੀ। ਵੈਸੇ ਇਹਦੀ ਲੁੱਕ ਬਹੁਤ ਸੋਹਣੀ ਸੀਗੀ ਅਤੇ ਪਾਇਆ ਵੀ ਬਹੁਤ ਸੋਹਣਾ ਲੱਗਦਾ ਸੀ, ਦੇਖਣ ਨੂੰ ਵੀ ਮਹਿੰਗਾ ਲੱਗਦਾ ਸੀ। ਮੇਰਾ ਮਨ ਤਾਂ ਬਹੁਤ ਸੀਗਾ, ਪਰ ਫਿਰ ਇਹ ਕਹਿੰਦੇ ਤੇਰੇ ਸਾਈਜ਼ ਨਹੀਂ ਸਹੀ ਹੈਗਾ ਅਤੇ ਵੀ ਤੂੰ ਨਾ ਲੈ। ਫਿਰ ਮੈਂ ਇਹਨੂੰ ਨਹੀਂ ਲਿਆ।
ਅਤੇ ਬਹੁਤ ਸੋਹਣਾ ਸੋਹਣਾ ਸਮਾਨ ਸੀ ਕਹਿੰਦੇ ਜਿੰਨਾ। ਜਦੋਂ ਆਪਾਂ ਦੁਕਾਨ 'ਤੇ ਜਾਂਦੇ ਹਾਂ ਜੀ, ਮਨ ਮਤਲਬ ਜੀਅ ਨਹੀਂ ਭਰਦਾ, ਨਾ ਬੰਦੇ ਦਾ ਮਨ ਭਰੇ ਨਾ ਜੀਅ ਭਰੇ, ਪਰ ਸਾਰਾ ਮਨ ਅਤੇ ਜੀਅ ਦੇ ਮਗਰ ਵੀ ਨਹੀਂ ਲੱਗਣਾ ਚਾਹੀਦਾ। ਆਪਾਂ ਨੂੰ ਆਪਣਾ ਬਜਟ, ਆਪਣਾ ਹੈ ਨਾ ਸਭ ਕੁਛ ਪੈਸਾ, ਸਭ ਬਜਟ, ਆਪਾਂ ਨੂੰ ਲੋੜ ਮੁਤਾਬਿਕ ਚੀਜ਼ ਦੇਖਣੀ ਚਾਹੀਦੀ ਹੈ। ਵੈਸੇ ਮਨ ਦੇ ਪਿੱਛੇ ਲੱਗ ਕੇ ਤਾਂ ਭਾਵੇਂ ਦੀ 10 ਜੋੜੇ ਚੱਕ ਲਿਆਓ, ਮਨ ਤਾਂ ਫਿਰ ਵੀ ਹਾਂ ਨਾ ਨਹੀਂ ਕਹਿੰਦਾ ਵੀ ਬਸ ਬਹੁਤ ਆ। ਅਤੇ ਫਿਰ ਮੈਨੂੰ ਇੱਥੇ ਮਤਲਬ ਜਿਹੜੇ ਪਸੰਦ ਆਏ ਸੀ, ਉਹ ਮੈਂ ਉਹਨਾਂ ਨੂੰ ਕਹਿ ਤਾ ਸੀ ਵੀ ਇਹਨੂੰ ਮੈਚ ਕਰ ਦਿਓ ਤੁਸੀਂ ਕਲਰ ਸੇਮ। ਫਿਰ ਮੇਰੀ ਇਹਦੇ 'ਤੇ ਅੱਖ ਸੀ, ਮੈਂ ਇਹਨੂੰ ਬਹੁਤ ਲੱਭਿਆ, ਹੋਰ ਵੀ ਕਿਤੇ ਸਾਈਜ਼ ਵੱਡਾ ਮਿਲ ਜੇ, ਪਰ ਨਹੀਂ ਮਿਲਿਆ। ਫਿਰ ਚਲੋ ਆਪਾਂ ਰੱਖ ਦਿੱਤਾ ਜੀ। ਅਤੇ ਫਿਰ ਮੈਂ ਪਾ ਪਾ ਕੇ ਵਾਰ ਵਾਰ ਦੇਖੀ ਗਈ, ਪਰ ਵੱਡਾ ਹੈ ਨਹੀਂ ਸੀ। ਆਹ ਦੇਖੋ, ਅੱਡੀ ਬਾਹਰ ਨਿਕਲਦੀ ਸੀਗੀ ਅਤੇ ਉਹ ਕਰਕੇ ਨਾ ਫਿਰ ਥੋੜ੍ਹਾ ਜਿਹਾ ਨਹੀਂ ਸਹੀ ਲੱਗਦਾ ਸੀਗਾ। ਫਿਰ ਅਸੀਂ ਇਹਨੂੰ ਕੈਂਸਲ ਕਰਤਾ ਅਤੇ ਫਿਰ ਆਪਾਂ ਉਹ ਲੈ ਲਈ ਸੀ। ਬਹੁਤ ਸੋਹਣਾ ਹੈਗਾ ਇਹ। ਇਹ ਪਾਣੀਪਤ ਦੇ ਵਿੱਚ ਦੁਕਾਨ ਹੈਗੀ ਆ ਅਤੇ ਇਹਨਾਂ ਨੇ ਇੱਕ ਆਪਣਾ ਸ਼ੋਅਰੂਮ ਖੋਲ੍ਹ ਲਿਆ ਅਤੇ ਇੱਕ ਸ਼ੋਪ ਆ। ਇਹ ਸ਼ੋਪ ਦੇ ਉੱਪਰ ਆਫਰ ਆ ਅਤੇ ਸ਼ੋਅਰੂਮ ਦੇ ਉੱਪਰ ਇਹਨਾਂ ਦਾ ਫਿਕਸ ਪ੍ਰਾਈਸ ਆ। ਸ਼ੋਅਰੂਮ 'ਚ ਘੱਟ ਲੋਕ, ਆਫਰ ਵਾਲੀ ਸਾਈਡ ਲੇਡੀਜ਼ ਜ਼ਿਆਦਾ ਜਾਂਦੀਆਂ ਨੇ। ਇੱਥੇ ਇੰਨੀ ਭੀੜ ਲੱਗੀ ਹੋਈ ਸੀਗੀ ਅਤੇ ਹੁਣ ਜਿਹੜੀ ਚੀਜ਼ ਮੈਂ ਲੈਣ ਗਈ ਸੀ, ਉਹ ਕਹਿੰਦੇ ਵੀਰਵਾਰ ਤੱਕ ਆ ਜੂਗੀ। ਹੁਣ ਮੈਂ ਵੀ ਵੀਰਵਾਰ ਤੱਕ ਨਹੀਂ ਜਾਇਆ ਜਾਣਾ, ਚਲੋ ਫਿਰ ਕਦੇ ਆਫਰ ਆਈ ਆਪਾਂ ਫੇਰ ਲੈ ਕੇ ਆਵਾਂਗੇ। ਇਸ ਤੋਂ ਬਾਅਦ ਫਿਰ ਆਪਾਂ ਇੱਥੋਂ ਪਸੰਦ ਕਰਕੇ ਲੈ ਕੇ ਚਲੇ ਗਏ ਸੀਗੇ ਅਤੇ ਉਸ ਤੋਂ ਬਾਅਦ ਆਪਾਂ ਗਏ ਸੀ ਗੁਰਦੁਆਰਾ ਸਾਹਿਬ। ਆਜੋ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ।
मिलेगी
ਲਓ ਜੀ, ਇੱਥੋਂ ਆਪਾਂ ਸ਼ੋਪ 'ਚੋਂ ਬਾਹਰ ਨਿਕਲੇ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਸੀ ਅਤੇ ਕੱਲ੍ਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਸੀਗਾ। ਅਤੇ ਇੱਧਰ ਜਿਵੇਂ ਮੈਂ ਤੁਹਾਨੂੰ ਦੱਸਿਆ ਗੁਰਦੁਆਰਾ ਸਾਹਿਬ ਨਹੀਂ ਹੈਗਾ, ਅਤੇ ਆਪਾਂ ਸੋਚਿਆ ਵੀ ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਗੁਰਦੁਆਰਾ ਸਾਹਿਬ ਜਾ ਆਈਏ, ਮਹਾਰਾਜ ਜੀ ਦੇ ਦਰਸ਼ਨ ਕਰੀਏ, ਹੈ ਨਾ, ਮੱਥਾ ਟੇਕ ਕੇ ਆਈਏ। ਅਤੇ ਆਪਾਂ ਇੱਥੇ ਗਏ, ਅਰਦਾਸ ਕੀਤੀ, ਬਾਬਾ ਜੀ ਦਾ ਸ਼ੁਕਰਾਨਾ ਕੀਤਾ ਅਤੇ ਇੱਥੇ ਜਾ ਕੇ ਮੈਂ ਪਹਿਲੀ ਵਾਰੀ ਗਈ ਸੀਗੀ। ਅਤੇ ਫਿਰ ਆਪਾਂ ਇੱਥੇ ਸ਼ੂ ਰੈਕ ਦੇ ਵਿੱਚ ਜੁੱਤੇ ਰੱਖੇ ਆਪਣੇ ਅਤੇ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਗਏ। ਵੈਸੇ ਆਪਾਂ ਪਿੰਡ ਦੇ ਵਿੱਚ ਹੁੰਦਾ ਆਪਾਂ ਨੂੰ ਪਤਾ ਹੁੰਦਾ ਹੈ ਨਾ, ਇੱਥੇ ਹੈ ਹੀ ਨਹੀਂ ਪਿੰਡ ਦੇ ਵਿੱਚ। ਬੰਦੇ ਦਾ ਜੀਅ ਕਰਦਾ ਚਲੋ ਆਪਾਂ ਗੁਰਦੁਆਰਾ ਸਾਹਿਬ ਜਾ ਆਈਏ। ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਪੰਜਾਬੀ ਲੋਕ ਮਿਲੇ ਅਤੇ ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸੇਵਾਦਾਰ ਸੀਗੇ ਉਹ ਪੰਜਾਬੀ ਵੀਰ ਸੀਗੇ। ਅਤੇ ਨਹੀਂ, ਇੱਥੇ ਇਹ ਏਰੀਆ ਜਿਹੜਾ ਹਰਿਆਣਵੀ ਲੋਕਾਂ ਦਾ, ਇੱਥੇ ਗੁਰਦੁਆਰਾ ਸਾਹਿਬ ਹੈ ਨਹੀਂ, ਇੱਥੇ ਮੰਦਰ ਨੇ, ਮੰਦਰ ਬਣੇ ਹੋਏ ਆ। ਅਤੇ ਫਿਰ ਆਪਾਂ ਗਏ ਇਹਨਾਂ ਦਰਬਾਰ ਸਾਹਿਬ, ਪੁੱਛਿਆ ਵੀ ਉੱਪਰ ਆ, ਉਹ ਕਹਿੰਦੇ ਹਾਂਜੀ ਉੱਪਰ ਆ। ਫਿਰ ਆਪਾਂ ਉੱਪਰ ਜਾ ਕੇ ਅਤੇ ਇੱਥੇ ਦਰਬਾਰ ਸਾਹਿਬ ਦੇ ਅੰਦਰ ਗਏ, ਮਹਾਰਾਜ ਜੀ ਦੇ ਦਰਸ਼ਨ ਕੀਤੇ, ਅਸੀਂ ਵੀ ਕੀਤੇ, ਤੁਸੀਂ ਵੀ ਕਰੋ।
ਲਓ ਜੀ, ਆਪਾਂ ਵੀ ਹੁਕਮਨਾਮਾ ਸਾਹਿਬ ਦੇ ਦਰਸ਼ਨ ਕੀਤੇ, ਤੁਹਾਨੂੰ ਵੀ ਕਰਵਾਏ, ਆਪਾਂ ਵੀ ਪੜ੍ਹਿਆ ਅਤੇ ਤੁਹਾਡੇ ਲਈ ਵੀ ਦਰਸ਼ਨ ਕਰਵਾਏ ਤੁਹਾਨੂੰ। ਅਤੇ ਉਸ ਤੋਂ ਬਾਅਦ ਫਿਰ ਆਪਾਂ ਚੱਲ ਗਏ ਸੀ ਦਰਬਾਰ ਸਾਹਿਬ ਦੇ ਅੰਦਰ। ਦਰਬਾਰ ਸਾਹਿਬ ਦੇ ਅੰਦਰ ਜਾ ਕੇ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਮਹਾਰਾਜ ਜੀ ਨੂੰ ਕੋਟ ਕੋਟ ਪ੍ਰਣਾਮ, ਬਹੁਤ ਬਹੁਤ ਸ਼ੁਕਰ ਪਰਮਾਤਮਾ ਦਾ, ਉਹਨਾਂ ਨੇ ਆਪਾਂ ਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ, ਤੰਦਰੁਸਤੀ ਦਿੱਤੀ, ਸਹੀ ਸਰੀਰ ਦਿੱਤਾ, ਸਹੀ ਸਲਾਮਤ ਆਪਣੇ ਹੱਥ ਪੈਰ ਅੰਗ ਸਬੂਤ ਸਹੀ ਸਲਾਮਤ ਦਿੱਤੇ ਪਰਮਾਤਮਾ ਜੀ ਦਾ। ਸ਼ਿਕਵੇ ਤਾਂ ਆਪਾਂ ਵਾਹਿਗੁਰੂ ਨੂੰ ਕਿੰਨੇ ਮਰਜ਼ੀ ਕਰ ਲਈਏ, ਪਰ ਜਿੰਨਾ ਸ਼ੁਕਰਾਨਾ ਕੀਤਾ ਜਾਵੇ ਉਹ ਬਹੁਤ ਥੋੜ੍ਹਾ ਕਰਦੇ ਹਾਂ ਆਪਾਂ। ਕਦੇ ਵੀ ਪਰਮਾਤਮਾ ਨੂੰ ਇਹ ਨਹੀਂ ਕਹਿੰਦੇ ਕਿ ਬਹੁਤਿਆਂ ਨਾਲੋਂ ਸਾਨੂੰ ਸੋਹਣੀ ਜ਼ਿੰਦਗੀ ਅਤੇ ਚੰਗੀ ਜ਼ਿੰਦਗੀ ਦਿੱਤੀ ਆ, ਅਤੇ ਸ਼ਿਕਵੇ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ। ਆਪਾਂ ਨੂੰ ਪਰਮਾਤਮਾ ਨੇ ਅੰਗ, ਪੈਰ, ਦਿਮਾਗ, ਸੁਰਤ ਸਭ ਕੁਛ ਸਹੀ ਦਿੱਤਾ ਅਤੇ ਆਪਾਂ ਨੂੰ ਇਸ ਕਰਕੇ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ। ਇੱਥੇ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ, ਓਟ ਆਸਰਾ ਲਿਆ ਮਹਾਰਾਜ ਜੀ ਦਾ, ਮਹਾਰਾਜ ਜੀ ਤੋਂ ਓਟ ਆਸਰਾ ਮੰਗਿਆ ਕਿ ਪਰਮਾਤਮਾ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਓ, ਤੁਸੀਂ ਸਾਡਾ ਸਹਾਰਾ ਅਤੇ ਸਾਨੂੰ ਤੰਦਰੁਸਤੀਆਂ ਬਖਸ਼ਿਓ। ਦਰਸ਼ਨ ਕੀਤੇ, ਮਹਾਰਾਜ ਜੀ ਤੁਹਾਡੀ ਵੀ ਜ਼ਿੰਦਗੀ ਵਿੱਚ ਖੁਸ਼ੀਆਂ ਦੇਣ, ਤੁਹਾਨੂੰ ਵੀ ਤੰਦਰੁਸਤੀਆਂ ਦੇਣ। ਇਸ ਤੋਂ ਬਾਅਦ ਫਿਰ ਆਪਾਂ ਜੀ ਵਾਪਸ ਆ ਗਏ ਸੀਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਚੱਲ ਗਏ ਸੀ ਵਾਪਸ ਘਰ ਨੂੰ ਚੱਲ ਪਏ ਸੀ। ਅਤੇ ਲਓ ਜੀ, ਹੁਣ ਆ ਗਈ ਸੀ ਆਪਣੀ ਖਾਣ ਪੀਣ ਦੀ ਵਾਰੀ। ਆਪਾਂ ਪੀਜ਼ਾ ਇੱਥੇ ਪਹਿਲੀ ਵਾਰ ਪੀਜ਼ਾ ਖਾਧਾ ਇੱਥੋਂ ਦਾ, ਅਤੇ ਇਹ ਉਹਨਾਂ ਜਿਵੇਂ ਉਹਨਾਂ ਤੋਂ ਆਪਾਂ ਇਹ ਸਮੋਲ ਪੀਜ਼ਾ ਸੀਗਾ, ਇਹ ਬਣਵਾਇਆ ਸੀ, ਇਹ ਖਾਧਾ, ਬਹੁਤ ਟੇਸਟੀ ਸੀ, ਠੀਕ ਸੀਗਾ, ਮਤਲਬ ਵਧੀਆ ਲੱਗਿਆ। ਅਤੇ ਉਸ ਤੋਂ ਬਾਅਦ ਲਾਈਟਿੰਗ ਹੋ ਗਈ ਸੀ, ਲਾਈਟਾਂ ਚੱਲ ਪਈਆਂ ਸੀਗੀਆਂ, ਹਨੇਰਾ ਹੋਣ ਲੱਗ ਗਿਆ ਸੀ ਅਤੇ ਆਪਾਂ ਘਰ ਨੂੰ ਵਾਪਸ ਹੋ ਗਏ ਸੀਗੇ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ। ਪਲੀਜ਼ ਪਹਿਲੀ ਵਾਰੀ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਆਪਾਂ ਨੂੰ ਕਰਦੇ ਕਰਦੇ ਇੰਨਾ ਹਨੇਰਾ ਹੋ ਗਿਆ ਸੀ ਅਤੇ ਫਿਰ ਆਪਾਂ ਘਰੇ ਆ ਗਏ ਸੀ। ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ ਜੀ, ਬਾਏ ਬਾਏ ਜੀ। ਖੁਸ਼ ਰਹੋ, ਹੱਸਦੇ ਰਹੋ, ਬਸਦੇ ਰਹੋ। ਬਾਏ ਬਾਏ ਜੀ।